ਤਰਨਤਾਰਨ ਜਿਮਨੀ ਚੋਣ ਦੇ ਨਤੀਜੇ 14 ਨਵੰਬਰ ਨੂੰ ਆਏ ਸੀ ਔਰ ਲਗਭਗ 15 ਦਿਨ ਹੋ ਚੁੱਕੇ, ਪਰ ਹਲੇ ਤੱਕ ਇਹ ਚੋਣ ਚਰਚਾ 'ਚ ਨਜ਼ਰ ਆ ਰਹੀ ਹੈ, ਚਰਚਾ ਦਾ ਵਿਸ਼ਾ ਬਣੀ ਹੋਈ ਔਰ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੈ ਅਕਾਲੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਧੀ kanchanpreetkaur, ਜਿਸ ਨੂੰ ਬੀਤੇ ਕੱਲ ਮਜੀਠਾ ਥਾਣੇ ਦੇ ਵਿੱਚ ਪੁੱਛਗਿੱਛ ਲਈ ਬੁਲਾਉਣ ਤੋਂ ਬਾਅਦ ਹਿਰਾਸਤ 'ਚ ਲਿਆ ਗਿਆ ਹੈ। ਤੋਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਅੰਮ੍ਰਿਤਪਾਲ ਬਾਠ ਹੋਰਾਂ ਦੀ ਮਾਤਾ ਜੀ ਦੇ ਨਾਲ, ਕਿਉਂਕਿ ਕੰਚਨਪ੍ਰੀਤ ਦੀ ਸੱਸ ਵੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਉਹ ਦੇਖਦੇ ਹੈ। ਤੁਸੀਂ ਜਦੋਂ ਇਹ ਦੋਸ਼ ਲੱਗਦਾ ਹੈ ਅੰਮ੍ਰਿਤਪਾਲ ਬਾਠ ਤੇ ਗੈਂਗਸਟਰ ਹੋਣ ਦਾ, ਪੂਰੇ ਚੋਣਾਂ ਦੇ ਵਿੱਚ ਇਹ ਮੁੱਦਾ ਚੱਕਿਆ ਗਿਆ। ਜੇ ਅਸੀਂ ਪਿਛੋਕੜ ਝਾਤ ਮਾਰੀਏ ਤਾਂ ਅੰਮ੍ਰਿਤਪਾਲ ਬਾਠ ਅਤੇ ਹਰਮੀਤ ਸੰਧੂ ਦੇ ਆਪਸੀ ਰਿਲੇਸ਼ਨ ਕਿਹੋ ਜਿਹੀ, ਸੰਬੰਧ ਕਿਹੋ ਜਿਹੇ ਸੀ?
ਬੜੇ ਵਧੀਆ ਸੀ। ਜਦੋਂ ਹਰਮੀਤ ਸੰਧੂ ਦੇ ਨਾਲ ਤੁਰਦਾ ਸੀ ਉਦੋਂ ਬਹੁਤ ਵਧੀਆ। ਹਰਮੀਤ ਸੰਧੂ ਇਹਦਾ ਦਾ ਬਹੁਤ ਪੱਖ ਰੱਖਦਾ ਸੀ ਵੀ ਬਾਹਰ ਤੇਰੇ ਬਗੈਰਾ ਨਹੀਂ ਮੈਂ ਬਚ ਸਕਦਾ। ਤੇ ਜਦੋਂ ਆਪਾਂ ਅੰਮ੍ਰਿਤਪਾਲ ਬਾਠ ਮੇਰਾ ਬੇਟਾ ਇਹ ਤੋਂ ਵੱਖਰਾ ਹੋ ਗਿਆ, ਉਦੋਂ ਇਲਜ਼ਾਮ ਲਾਉਣ ਡਹਿ ਪਿਆ ਆ, ਇਹ ਗੈਂਗਸਟਰ ਆ, ਇਹ ਫਲਾਣ ਆ, ਇਹ ਫਰੋਤੀਆਂ ਮੰਗਦਾ। ਫਿਰ ਇਹਨੂੰ ਆਖ ਲੈ ਕੇ ਗੁਰਦੁਆਰੇ ਆਪਦਾ ਪਰਿਵਾਰ ਚੜ੍ਹ ਜਾਵੇ। ਜੇ ਇੱਕ ਵੀ ਪੈਸਾ ਮੇਰੇ ਪੁੱਤ ਨੇ ਕਿਸੇ ਤੋਂ ਵੀ ਲਿਆ ਹੋਵੇ ਤੇ ਮੈਂ ਦੇਣਦਾਰ ਗੁਰੂ ਰਾਮਦਾਸ ਦੇ ਆ ਜੇ, ਨਹਾ ਧੋ ਕੇ ਮੈਂ ਚੜ੍ਹਦੀ ਉੱਥੇ ਤੇ ਇਹਨੂੰ ਆਖੀ ਆ ਜੇ ਇੱਕ ਵੀ ਫਰੌਤੀ ਦਾ ਰੁਪਈਆ ਮੰਗਿਆ ਹੋਵੇ। ਜਦੋਂ ਇਹ ਗੱਲ ਆਂਦਾ ਨਾ ਝਬਾਲ ਦੇ ਵਿੱਚ ਦੁਕਾਨਾਂ ਵਾਲਿਆਂ ਤੋਂ ਪੈਸੇ ਮੰਗਦਾ ਜਾਂ ਕਿਸ ਤਰ੍ਹਾਂ ਆ, ਤੇ ਮੈਨੂੰ ਕੋਈ ਪੁੱਛ ਕੇ ਨਹੀਂ ਆਂਦਾ। ਉਹ ਹਰਮੀਤ ਜਿਹੜਾ ਮੇਰੇ ਪੁੱਤ ਤੋਂ ਬਗੈਰ ਤੂੰ ਤੁਰਦਾ ਨਹੀਂ ਸਾਂ, ਤੂੰ ਪਿੰਡ ਦੇ ਲੋਕਾਂ ਤੋਂ ਝਬਾਲ ਤੋਂ ਤੂੰ ਡਰਦਾ ਸਾਂ, ਤੂੰ ਆਂਦਾ ਹਾਂ ਓਨਾ ਚਿਰ ਮੈਂ ਨਹੀਂ ਤੁਰ ਸਕਦਾ, ਬਾਹਰ ਤੂੰ ਆਵੇਂਗਾ ਮੈਂ ਤੈਨੂੰ ਗੱਡੀ ਦੇ ਵਿੱਚ ਬਿਠਾ ਕੇ ਤੇ ਫਿਰ ਮੈਂ ਤੁਰਾਂਗਾ। ਹੈਂ, ਫਿਰ ਮੇਰਾ ਪੁੱਤ ਨੂੰ ਲੈ ਕੇ ਤੁਰਦਾ ਸੀ ਗੱਡੀ ਦੇ ਵਿੱਚ ਬਿਠਾ ਕੇ ਤੇ ਫਿਰ ਪਿੰਡਾਂ ਦੇ ਵਿੱਚ ਗੇੜਾ ਲਾਉਣ ਜਾਂਦਾ ਸੀ। ਅੱਜ ਮੇਰਾ ਪੁੱਤ ਇਹਨੇ ਗੈਂਗਸਟਰ ਬਣਾ ਦਿੱਤਾ ਆ। ਮੇਰੇ ਪੁੱਤ ਨੂੰ ਕੋਈ ਦੱਸੇ, ਮੇਰਾ ਪੁੱਤ ਇੰਨਾ ਚਿਰ ਰਿਹਾ ਆ ਇਹਦੇ ਨਾਲ, ਕੋਈ ਹਥਿਆਰ ਦੱਸੇ, ਸਬੂਤ ਦੱਸੇ, ਕੋਈ ਚੀਜ਼ ਦਾ ਕੋਈ ਸਬੂਤ ਦੱਸੇ ਮੇਰੇ ਪੁੱਤ ਦਾ। ਮੈਂ ਦੇਣਦਾਰ ਆ। ਉਹ ਬਾਹਰ ਪ੍ਰਦੇਸਾਂ ਦੇ ਵਿੱਚ ਚਲੇ ਗਿਆ ਆ, ਇਹ ਝੂਠੇ ਪਰਚੇ ਪਾਉਣ ਡਹਿ ਪਿਆ। ਇਹਨੇ ਬੜੇ ਪਰਚੇ ਮੇਰੇ।
ਕੋਈ ਕਾਰਨ ਵੀ ਚੋਣ 'ਚ ਸਾਥ ਨਹੀਂ ਦਿੱਤਾ
ਹਾਂ, ਇਹਨਾਂ ਨੂੰ ਸਾਫ਼ ਕੋਈ ਹੁਣ ਜਦੋਂ ਅਸੀਂ ਪਤਾ ਅਸੀਂ ਤੇ ਅਕਾਲੀ ਨਾਲ ਅਕਾਲੀਆਂ ਨਾਲ ਹੀ ਰਹਿਣਾ। ਇਹ ਬਦਲ ਗਿਆ ਤੇ ਇਹ ਬਦਲ ਗਿਆ ਆ, ਇਹ ਚਲੇ ਗਿਆ ਆਮ ਪਾਰਟੀ ਦੇ ਵਿੱਚ। ਹਾਂ, ਅਸੀਂ ਅਕਾਲੀ ਦਲ ਅਕਾਲੀ ਦਲ ਰਵਾਂਗੇ। ਹਰਮੀਤ ਨੂੰ ਆਖਿਆ ਜਿੰਨੇ ਮਰਜ਼ੀ ਪਰਚੇ ਕਰਾ ਲਾ, ਮਾਂ ਤੇ ਵੀ ਕਰਾ ਲਾ, ਪਿਓ ਤੇ ਵੀ ਕਰਾ ਲਾ, ਭੈਣਾਂ ਤੇ ਵੀ ਕਰਾ ਲਾ, ਸਾਨੂੰ ਕੋਈ ਪਰਵਾਹ ਨਹੀਂ। ਸਾਡਾ ਮਾਨ ਸੁਖਬੀਰ ਬਾਦਲ ਸਾਡੇ ਨਾਲ ਆ, ਅਸੀਂ ਜਿੱਤ ਜਿੱਤਾਂਗੇ।
ਬਿਲਕੁਲ। ਐਡਵੋਕੇਟ ਜਸਵਿੰਦਰ ਸਿੰਘ ਢਿੱਲੋਂ ਜੋ ਇਸ ਕੇਸ ਦੀ ਪੈਰਵੀ ਕਰ ਰਹੇ ਨੇ, ਕਿਸ ਤਰ੍ਹਾਂ ਵੇਖਦੇ ਹੋ ਹੁਣ ਤੱਕ ਦੇ ਸਿਨੈਰੀਓ ਨੂੰ?
ਬ੍ਰਦਰ, ਜਿਹੜਾ ਸਿਨੈਰੀਓ ਆ ਉਹ ਸਾਰਿਆਂ ਦੇ ਤੁਹਾਡੇ ਸਾਹਮਣੇ ਆ ਵੀ ਕਿਵੇਂ ਪੁਲਿਸ ਨੇ ਇੱਕ ਲਾਅ ਦੀ ਜਿਹੜੀ ਪ੍ਰੋਟੈਕਸ਼ਨ ਹੁੰਦੀ ਹੈ ਇੱਕ ਆਮ ਬੰਦੇ ਨੂੰ, ਕਿਵੇਂ ਯੂਜ਼ ਕਰਕੇ ਤੇ ਪਰਚਾ ਦਰਜ ਕੀਤਾ ਹੈ, ਕਿਵੇਂ ਪੁਲਿਸ ਨੇ ਇਸ ਖਿਲਾਫ ਧੱਕੇਸ਼ਾਹੀ ਕਰਕੇ ਹੋਏ ਜਿਹੜਾ ਇਹਨੂੰ Arrest ਕੀਤਾ ਵਾ। ਕੱਲ ਦੀ ਕਹਾਣੀ ਤੁਹਾਡੇ ਸੋਸ਼ਲ ਮੀਡੀਆ ਤੇ ਸਾਰੇ ਬੰਨੇ ਇਸ ਗੱਲ ਦੀ ਚਰਚਾ ਹੈ, ਠੀਕ ਨਹੀਂ, ਵੀ ਕਿਵੇਂ ਪਹਿਲਾਂ ਜਿਹੜੀਆਂ ਧਾਰਾਵਾਂ ਸੀ, ਜਿਹੜੀਆਂ 174 ਜਿਹੜੀਆਂ ਬੇਲੇਬਲ ਅਫੈਂਸ ਸੀ, ਕਿਵੇਂ 15 ਦਿਨਾਂ ਬਾਅਦ ਉਹਦਾ ਗਲਤ ਤਰੀਕੇ ਨਾਲ ਯੂਜ਼ ਕਰਕੇ 111 ਵਿੱਚ ਐਡ ਕਰਤੀ ਆ, ਕਿਵੇਂ ਉਹਨੂੰ ਨਾਨ ਬੇਲੇਬਲ ਬਣਾਇਆ ਗਿਆ।
ਪਰ ਜਦੋਂ ਇਹ FIR ਕੀਤੀ ਗਈ, ਕੰਚਨਪ੍ਰੀਤ ਦਾ ਨਾਮ ਨਹੀਂ ਸੀ ਵਿੱਚ,
ਨਹੀਂ ਹੈਗਾ ਸੀ, ਬਿਲਕੁਲ ਨਾਂ ਨਹੀਂ ਸੀ। ਈਵਨ then ਉਹਦੀ FIR ਪੜ੍ਹ ਲਓ ਤੁਸੀਂ, ਉਹਨੇ ਲੇਡੀ ਨੇ ਕਿਤੇ ਵੀ ਕਿਹਾ ਹੀ ਨਹੀਂ, ਕੰਪਲੇਨੈਂਟ ਨੇ, ਵੀ ਇੱਕ ਔਰਤ ਜਾਂ ਲੜਕੀ ਵੀ ਨਾਲ ਆਈ ਆ। ਉਹਨੇ ਕਿਤੇ ਕਿਹਾ ਹੀ ਨਹੀਂ।
ਤਿੰਨੇ ਮੇਲ ਸੀ।
ਉਹਨੇ ਕਿਹਾ ਵੀ ਦੋ ਜਣੇ, ਇੱਕ ਜਣੇ ਨੇ ਮੈਨੂੰ ਫੋਨ ਕਰਕੇ ਬਾਹਰ ਬੁਲਾਇਆ, ਮੈਂ ਆਈ ਆ, ਕੰਨ ਨੂੰ ਫੋਨ ਲਾਤਾ, ਦੂਸਰੇ ਨੇ ਮੇਰਾ ਜਿਹੜਾ ਮੋਟਰਸਾਈਕਲ ਤੇ ਬੈਠਾ, ਦੋਵੇਂ ਜਣੇ ਚਲੇ ਗਏ। ਉਹਨੇ ਇੱਕ ਵਰਡ ਵੀ ਨਹੀਂ ਵਰਤਿਆ ਵੀ ਲੜਕੀ ਵੀ ਕਿਤੇ ਨਾਲ ਸੀ।
ਕੀ ਲੱਗੇ ਕਾਨੂੰਨੀ ਪੱਖ, ਕੀ ਨਜ਼ਰੀਆ ਤੁਹਾਡਾ?
ਉਹ ਬ੍ਰਦਰ, ਮੈਂ ਇਸ ਵੇਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਡਿਊਰਿੰਗ ਰਿਮਾਂਡ ਆ। ਮੈਂ ਇਸ ਵੇਲੇ ਆਪਣੀ ਕਹਾਣੀ ਜਿਹੜੀ ਸਾਡੀ ਸਟ੍ਰੈਟਜੀ ਜਾਂ ਸਟੋਰੀ ਜਿਹੜੀ ਉਹ ਮੈਂ I can't disclose at this stage.
ਜ਼ਮਾਨਤ ਲਈ ਕੋਸ਼ਿਸ਼ ਕੀਤੀ ਹੈ।
ਹਾਂਜੀ, ਹਾਂ, ਜ਼ਮਾਨਤ ਦੀ ਕੋਸ਼ਿਸ਼ ਕੀਤੀ ਜਾਊ, ਪਹਿਲਾਂ ਇਹ ਰਿਮਾਂਡ ਰੋਕਿਆ ਜਾਊਗਾ ਜੀ।
ਕੰਚਨਪ੍ਰੀਤ ਦੇ ਮਾਤਾ ਪ੍ਰਿੰਸੀਪਲ ਸੁਖਵਿੰਦਰ, ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਕਦੇ ਸੋਚਿਆ ਸੀ ਵੀ ਚੋਣਾਂ ਤੋਂ ਬਾਅਦ ਜਿਹੜੀ ਸਿਆਸੀ ਰੰਜਿਸ਼ ਹੈ ਐਡੀ ਲੰਬੀ ਚੱਲੂਗੀ?
ਵੇਖੋ ਜੀ, ਇਹ ਇਸ ਤਰ੍ਹਾਂ ਤੇ ਕਦੀ ਸੋਚਿਆ ਹੀ ਨਹੀਂ ਸੀ ਤੇ ਨਾ ਕਦੀ ਹੋਇਆ ਵੀ ਨਹੀਂ ਸੀ। ਇਸ ਤਰ੍ਹਾਂ ਕਦੀ ਹੋਇਆ ਵੀ ਨਹੀਂ ਸੀ। ਸਰਕਾਰਾਂ ਨੇ ਕਦੀ ਧੱਕਾ ਨਹੀਂ ਕੀਤਾ। ਸਿਰਫ ਇਲੈਕਸ਼ਨ ਤੋਂ ਪਹਿਲਾਂ ਇੱਕਾ ਦੁੱਕਾ ਪਰਚੇ ਹੋ ਜਾਂਦੇ ਸੀ, ਪਰ ਇਲੈਕਸ਼ਨ ਤੋਂ ਬਾਅਦ ਨਹੀਂ ਸੀ ਹੋਏ। ਇਹ ਸਰਕਾਰ ਨੇ ਤੇ ਇੰਨਾ ਜ਼ਿਆਦਾ ਧੱਕਾ ਕੀਤਾ ਵਾ, ਜ਼ੁਲਮ ਦੀ ਹੱਦਾਂ ਬੰਨੇ ਟੱਪ ਗਈ ਹੈ, ਲੋਕਤੰਤਰ ਦਾ ਘਾਣ ਹੋਣ ਡਿਆ ਵਾ। ਡੈਮੋਕ੍ਰੇਸੀ ਵਿੱਚ ਰਾਈਟ ਸਭ ਨੂੰ ਆਪਣੀ ਗੱਲ ਰੱਖਣ ਦਾ, ਉਹਨੇ ਕੀ ਗੁਨਾਹ ਕਰ ਦਿੱਤਾ ਵਾ? ਆਪਣੀ ਗੱਲ ਹੀ ਰੱਖੀ ਆ ਤੇ ਉਹਦੇ ਤੇ ਪਰਚਾ ਕਰ ਦਿੱਤਾ ਵਾ। ਪਹਿਲੇ ਵੀ 4 ਪਰਚਿਆਂ ਵਿੱਚ ਉਹਨੂੰ ਜ਼ਮਾਨਤ ਮਿਲੀ ਆ, ਝੂਠੇ ਪਰਚੇ ਸੀ, ਤੇ ਹੁਣ ਵੀ ਹਾਈ ਕੋਰਟ ਦੇ ਕੋਰਟ ਤੇ ਸਾਨੂੰ ਪੂਰਾ ਭਰੋਸਾ ਵਾ ਕਿ ਉਹਨੂੰ ਜ਼ਮਾਨਤ ਮਿਲੇਗੀ।
ਔਰ ਮਾਂ, ਕਿਸ ਤਰ੍ਹਾਂ ਦੇਖਦੇ ਹੋ ਇਸ ਸਿਨੈਰੀਓ ਨੂੰ, ਇਸ ਦ੍ਰਿਸ਼ ਨੂੰ ਕਿ ਸਾਰੀ ਚੋਣ ਦੇ ਵਿੱਚ ਸਭ ਤੋਂ ਵੱਧ ਨਿਸ਼ਾਨੇ ਤੇ ਕੰਚਨਪ੍ਰੀਤ ਹੀ ਕਿਉਂ?
ਵੇਖੋ ਜੀ, ਕੈਂਡੀਡੇਟ ਮੈਂ ਸੀ ਤੇ ਏਜੰਸੀਆਂ ਉਹਦੇ ਮਗਰ ਲਾ ਛੱਡੀਆਂ। ਸਰਕਾਰ ਨੂੰ ਕੀ।
ਕਦੇ ਰੈਕੀ ਕੀਤੀ ਜਾਂਦੀ ਹੈ, ਵੱਖ-ਵੱਖ ਥਾਣਿਆਂ 'ਚ ਪਰਚੇ ਕੀਤੇ ਜਾਂਦੇ ਹੈ, ਆਖਰਕਾਰ ਸਿਰਫ ਤੇ ਸਿਰਫ ਕੰਚਨਪ੍ਰੀਤ ਹੀ ਕਿਉਂ?
ਕੰਚਨਪ੍ਰੀਤ ਵਧੀਆ ਬੁਲਾਰਾ ਸੀ ਤੇ ਉਹਨਾਂ ਨੂੰ ਇਹ ਹੀ ਕਿ ਕੋਈ ਨੌਜਵਾਨ ਆਗੂ ਜਿਹੜਾ ਉਹ ਅੱਗੇ ਨਾ ਆਵੇ, ਤੇ ਸਰਕਾਰ ਨੇ ਇਸ ਕਰਕੇ ਝੂਠੇ ਪਰਚੇ ਕਰਕੇ ਉਹਨੂੰ ਦਬਾਇਆ ਵਾ। ਤੇ ਪਰ ਉਹ ਦੱਬਣ ਵਾਲੀ ਨਹੀਂ ਗੀ, ਉਹ ਸ਼ੇਰਨੀ ਆ, ਉਹ ਦੱਬਣ ਵਾਲੀ ਨਹੀਂ ਗੀ।
ਪਰ ਕਈ ਸਿਆਸਤਦਾਨ ਇਸ ਪੱਖੋਂ ਇਸ ਨੂੰ ਪੋਜ਼ਿਟਿਵ ਦੇਖ ਰਹੇ ਆ ਕਿ ਇੱਕ ਮਜ਼ਬੂਤ ਸਿਆਸਤਦਾਨ ਦੇ ਤੌਰ ਤੇ ਉੱਭਰ ਰਹੀ ਹੈ ਕੰਚਨਪ੍ਰੀਤ। ਤੁਹਾਨੂੰ ਕੀ ਲੱਗਦਾ?
ਜੀ ਬਿਲਕੁਲ, ਇਸੇ ਗੱਲ ਦੀਆਂ ਤੇ ਸਰਕਾਰ ਨੂੰ ਭਾਜੜਾਂ ਪਈਆਂ ਵਾ। ਅੱਗੇ ਤੇ ਧੋਖੇ ਨਾਲ ਜਿੱਤ ਗਏ ਆ ਤੇ ਉਹਨਾਂ ਨੂੰ ਇਹ ਵਾ ਵੀ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆਈ ਆ, ਬਲਾਕ ਸਮਿਤੀ ਦੀ ਵੀ ਆਈ, ਤੇ ਇਹਦੇ ਵਿੱਚ ਕੰਚਨਪ੍ਰੀਤ ਪ੍ਰਚਾਰ ਨਾ ਕਰ ਸਕੇ, ਇਸ ਕਰਕੇ ਝੂਠੇ ਪਰਚੇ ਵਿੱਚ ਉਹਨੂੰ ਪਾ ਦਿੱਤਾ ਗਿਆ।
ਪਰ ਇੱਕ ਚਰਚਾ ਜਿਹੜੀ ਸਭ ਤੋਂ ਵੱਧ ਰਹੀ ਹੈ ਕਿ 11 ਤਰੀਕ ਨੂੰ ਵਾਇਆ ਕਾਠਮੰਡੂ ਕੰਚਨਪ੍ਰੀਤ ਕੈਨੇਡਾ ਚਲੀ ਗਈ, ਫਿਰ ਵਾਪਸ ਆ ਗਈ, ਇਹਦੀ ਸੱਚਾਈ ਕੀ ਹੈ ਜਿਹੜੀ ਇਹ ਚਰਚਾ ਹੈ?
ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ ਸਰਕਾਰ ਦੀਆਂ ਪਾਲਿਸੀਆਂ, ਜੋ ਮਰਜ਼ੀ ਬੋਲੀ ਜਾਣ, ਜਿਹੜਾ ਮਰਜ਼ੀ ਬੋਲੀ ਜਾਵੇ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ।
ਇਹਨਾਂ ਕੋਲ ਏਜੰਡਾ ਹੈ ਨਹੀਂ।
ਕੀ ਕੰਚਨਪ੍ਰੀਤ ਦੇਸ਼ ਤੋਂ ਬਾਹਰ ਨਹੀਂ ਗਈ?
ਨਹੀਂ, ਬਾਹਰ ਨਹੀਂ ਗਈ ਦੇਸ਼ ਕੋ। ਪਾਸਪੋਰਟ ਅਸੀਂ ਦਿੱਤਾ ਹੋਇਆ ਵਾ ਤੇ ਉਹ ਵੇਖ ਲੈਣ, ਉਹਨਾਂ ਵੀ ਵੇਖ ਲਿਆ ਹੋਣਾ ਵਾ ਵੀ ਕੋਰਟ ਨੇ ਵੀ ਵੇਖ ਲਿਆ, ਜੱਜ ਨੇ ਵੀ ਵੇਖ ਲਿਆ ਵੀ ਬਾਹਰ ਨਹੀਂ ਗਈ। ਸਾਰਾ ਕੁਝ ਅਫਵਾਹਾਂ ਜੇ ਸਾਰੀਆਂ।
ਸਾਰੀਆਂ ਅਫਵਾਹਾਂ ਹੈ।
ਇਸ ਕਰਕੇ ਮੈਂ ਹਲਕੇ ਵਾਸੀਆਂ ਨੂੰ ਵੀ ਕਹਿਣਾ ਚਾਹੁੰਦੀ ਕਿ ਅਫਵਾਹਾਂ ਤੇ ਜਿਹੜਾ ਵਾ ਉਹ ਨਾ ਧਿਆਨ ਦਿਓ, ਕਿਉਂਕਿ ਕਈਆਂ ਨੇ ਕਮੈਂਟ ਕੀਤੇ ਸੀ ਵੀ ਇਹ ਤੇ ਕਹਿੰਦੀ ਸੀ ਮੈਂ ਲੋਕਾਂ ਲਈ ਵਿਚਰਾਂਗੀ, ਹਲਕੇ 'ਚ ਵਿਚਰਾਂਗੀ, ਤੇ ਐਡੀ ਛੇਤੀ ਕਿਸ ਤਰ੍ਹਾਂ ਭੱਜ ਗਈ ਆ।
ਹੁਣ ਤੱਕ ਦਾ ਪਾਰਟੀ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਚੋਣ ਮੁਹਿੰਮ 'ਚ ਵੀ ਸੁਖਬੀਰ ਸਿੰਘ ਬਾਦਲ ਹਰਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਇਕੱਲੇ ਇਕੱਲੇ ਵਰਕਰ ਦੇ ਨਾਲ ਡਟ ਕੇ ਖੜਾਂਗੇ, ਲੱਗਦਾ ਕਿ ਉਹ ਆਪਣੀ ਗੱਲ ਤੇ ਪੂਰੇ ਉਤਰ ਰਹੇ?
ਪੂਰੇ ਉਤਰੇ ਜੀ, ਪੂਰੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸਮੁੱਚੇ ਆਗੂ ਸਾਹਿਬਾਨ ShiromaniAkaliDal ਦੇ ਤੇ ਸਮੁੱਚੇ ਵਰਕਰ, ਪੰਚ, ਸਰਪੰਚ ਸਾਰੇ ਨਾਲ ਵਾ, ਬਾਦਲ ਸਾਹਿਬ ਵੀ ਨਾਲ ਵਾ ਇਸ ਟਾਈਮ ਦੁੱਖ ਸੁੱਖ ਵਿੱਚ ਆਪਣੇ ਵਰਕਰਾਂ ਦੇ ਨਾਲ।
ਗੌਰਵ ਵਲਟੋਹਾ ਸਾਡੇ ਨਾਲ ਮੌਜੂਦ ਨੇ। ਪੂਰੀ ਕੰਪੇਨ ਦੇ ਵਿੱਚ ਹਰ ਥਾਂ ਤੇ ਹਰ ਮੀਟਿੰਗ ਦੇ ਵਿੱਚ ਗੌਰਵ ਵਲਟੋਹਾ ਨਜ਼ਰ ਆਏ ਹੈ। ਪੰਜਾਬ ਦੇ ਵਿੱਚ ਅਜਿਹੀ ਤਸਵੀਰ ਕਦੇ ਦੇਖੀ ਹੈ? ਤੁਹਾਡਾ ਵੀ ਪਰਿਵਾਰਕ ਲੰਬਾ ਸਿਆਸੀ ਕੈਰੀਅਰ ਹੈ ਕਿ ਜਿਹੜਾ ਧੀਆਂ ਭੈਣਾਂ ਦੇ ਨਾਂ ਤੇ ਇਸ ਤਰ੍ਹਾਂ ਪਰਚੇ ਕੀਤੇ ਜਾਣ, ਉਹਨਾਂ ਨੂੰ ਹਿਰਾਸਤ ਚ ਕਰਵਾਇਆ ਜਾਵੇ ਜਾਂ ਰੇਕੀ ਕਰਵਾਈ, ਪੰਜਾਬ ਦੇ ਵਿੱਚ ਕਦੇ ਦੇਖਣ ਨੂੰ ਨਹੀਂ ਮਿਲੀ।
ਮੈਂ ਮੋਂਗਾ ਸਾਹਿਬ, ਮੈਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਇੰਨੀ ਧੱਕੇਸ਼ਾਹੀ ਕਦੀ ਨਹੀਂ ਦੇਖੀ। ਔਰ ਮੈਂ ਤੇ ਪਹਿਲਾਂ ਵੀ ਜਿੱਦਾਂ ਜ਼ਿਕਰ ਕੀਤਾ ਸੀਗਾ ਕਿ ਹੋਰ ਕੋਈ ਤੁਹਾਡਾ ਵਿਰੋਧੀ ਵੀ ਹੋਵੇ ਨਾ, ਉਸ ਦੀ ਧੀ ਭੈਣ ਨੂੰ ਹਰ ਕੋਈ ਸਤਿਕਾਰ ਦਿੰਦਾ ਵਾ। ਕਦੇ ਵੀ ਜਿੱਡੀ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਔਰ ਤੁਹਾਡਾ ਕਿੱਡਾ ਵੱਡਾ ਕੋਈ ਦੁਸ਼ਮਣ ਵੀ ਕਿਉਂ ਨਾ ਹੋਵੇ, ਕੋਈ ਵੀ ਧੀਆਂ ਭੈਣਾਂ ਤੇ ਵਾਧਾ ਨਹੀਂ ਕਰਦਾ।
ਪੰਜਾਬ 'ਚ ਸਾਂਝਾ ਕਿਹਾ ਜਾਂਦਾ ਧੀਆਂ ਭੈਣਾਂ।
ਔਰ ਇੰਨੀ ਘਿਨਾਉਣੀ ਹਰਕਤ ਇਹਨਾਂ ਨੇ ਕੀਤੀ ਆ, ਇਸ ਤੋਂ ਇਹਨਾਂ ਦਾ ਇੱਕ ਤੇ ਮੈਂਟੈਲਿਟੀ ਪਤਾ ਚੱਲਦੀ, ਇਹਨਾਂ ਦੇ ਮੋਰਲਸ ਪਤਾ ਚੱਲਦੇ ਆ। ਔਰ ਨਾਲ ਦੀ ਨਾਲ ਦੇਖੋ, ਜਿੱਥੇ ਸਰਕਾਰ ਨੂੰ ਕੰਮ ਕਰਨ ਦੀ ਲੋੜ ਹੈ, ਅੱਜ ਇੱਥੇ ਹੀ ਇਸੇ ਜਗ੍ਹਾ ਦੇ ਵਿੱਚ ਬਾਹਰ ਆ ਕੱਚੇ ਜਿਹੜੇ ਅਧਿਆਪਕ ਆ, ਇਹਨਾਂ ਨੇ ਧਰਨਾ ਲਾਇਆ ਸੀਗਾ। ਔਰ ਨਾਲ ਦੀ ਨਾਲ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਕਾਬੂ ਕਰਨਾ, ਆਲੇ ਦੁਆਲੇ ਜਿੱਦਾਂ ਤੁਸੀਂ ਦੇਖੋ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਕੋਈ ਲਾਅਲੈਸਨੈਸ ਬਣੀ ਪਈ ਹੈ, ਉਹਨਾਂ ਦੇ ਉੱਤੇ ਤੇ ਸਰਕਾਰ ਦੀ ਕੋਈ ਕਾਰਵਾਈ ਨਹੀਂ ਹੋ ਰਹੀ, ਉਹਦੇ ਉੱਤੇ ਤੇ ਕੋਈ ਐਕਸ਼ਨ ਲੈ ਨਹੀਂ ਰਹੇ। ਐਕਸ਼ਨ ਕਿਹਦੇ ਤੇ ਲੈ ਰਹੇ ਨੇ? ਅਕਾਲੀ ਦਲ ਉੱਤੇ। ਐਕਸ਼ਨ ਕਿਹਦੇ ਤੇ ਲਿਆ? ਕਾਫੀ ਚਿਰ ਤੋਂ ਇਹਨਾਂ ਦੀ ਮਨਸ਼ਾ ਸੀ ਕਿ ਕੰਚਨਪ੍ਰੀਤ ਨੂੰ ਕਿਸੇ ਨਾ ਕਿਸੇ ਤਰੀਕੇ ਗ੍ਰਿਫਤਾਰ ਕੀਤਾ ਜਾਵੇ। ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ ਦੇ ਖੱਬੇ ਸੱਜੇ ਕੋਈ ਵੀ ਖੜਦਾ ਸੀਗਾ, ਅਗਲੇ ਦਿਨ ਉਸੇ ਅਕਾਲੀ ਆਗੂ ਜਾਂ ਉਸੇ ਪਰਿਵਾਰਕ ਮੈਂਬਰਾਂ ਉੱਤੇ ਪਰਚਾ ਦਰਜ ਹੋ ਜਾਂਦਾ ਸੀਗਾ। ਸੋ ਇਵੈਂਚੁਅਲੀ ਇਹਨਾਂ ਲੋਕਾਂ ਦੀ ਮਨਸ਼ਾ ਇਹ ਹੈ ਕਿ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਅਪ ਕਰੀਏ, ਕਿਉਂਕਿ ਇਸ ਇਲੈਕਸ਼ਨ 'ਚ kanchanpreetkaur ਦਾ ਬਹੁਤ ਵਧੀਆ ਇੱਕ ਉਹਨਾਂ ਨੂੰ ਹਾਈਪ ਮਿਲੀ ਹੈ, ਇੱਕ ਬਹੁਤ ਵਧੀਆ ਲੋਕਾਂ ਦਾ ਪਿਆਰ ਮਿਲਿਆ ਹੈ। ਔਰ ਇਸੇ ਤਰ੍ਹਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਮਿਲਿਆ।
ਪਰ ਉਹ ਹਾਈਪ ਤਾਂ ਪਰਚਿਆਂ ਦੇ ਨਾਲ ਹੋਰ ਵੱਧ ਰਹੀ ਹੈ। ਲੱਗਦਾ ਕਿ ਬਤੌਰ ਸਿਆਸਤਦਾਨ ਗੌਰਵ ਵਲਟੋਹਾ ਨੂੰ ਕੀ ਲੱਗਦਾ ਹੈ ਕਿ ਇਹ ਸਭ ਕੁਝ ਹੱਕ 'ਚ ਜਾ ਰਿਹਾ ਅਕਾਲੀ ਦਲ ਦੇ?
100% ਹੱਕ ਦੇ ਵਿੱਚ ਹੈ ਜੀ। ਅੱਜ ਦੇਖੋ ਮੈਂ ਬੀਇੰਗ ਐਨ ਅਕਾਲੀ ਨਹੀਂ, ਤੁਸੀਂ ਮੈਨੂੰ ਛੱਡੋ, ਜਿਹੜੇ ਸਾਡੇ ਘੋਰ ਵਿਰੋਧੀ ਵੀ ਆ, ਦੂਸਰੀ ਪਾਰਟੀਆਂ ਵਾਲੇ ਵੀ, ਉਹ ਆਪ ਹੀ ਕਹਿ ਰਹੇ ਨੇ, ਉਹ ਵੀ ਇਹ ਚੀਜ਼ ਕਹਿੰਦੇ ਆ ਕਿ ਜੋ ਮਰਜ਼ੀ ਹੋ ਜੇ, ਕੰਚਨਪ੍ਰੀਤ ਦੇ ਨਾਲ ਜੋ ਹੋਇਆ ਹੈ, ਉਹਦੇ ਨਾਲ ਸਗੋਂ ShiromaniAkaliDal ਨੂੰ ਇਹ ਹੋਰ ਜ਼ਿਆਦਾ ਮਜ਼ਬੂਤ ਕਰ ਰਿਹਾ। ਮੈਂ ਤੇ ਹੈਰਾਨ ਆ ਕਿ ਇਹਨਾਂ ਲੋਕਾਂ ਨੂੰ ਗਾਈਡ ਕੌਣ ਕਰਦਾ ਆ? ਸਾਡੇ ਸਾਬਕਾ ਚਾਚੇ ਨੂੰ ਕੌਣ ਗਾਈਡ ਕਰਦਾ ਪਿਆ ਵਾ ਕਿ ਤੁਸੀਂ ਜੇ ਇਹੋ ਜਿਹੀ ਹਰਕਤ ਕਰੋਗੇ, ਇਹਦੇ ਨਾਲ ਤੁਹਾਡਾ ਹੀ ਲੋਕਾਂ ਨੇ ਵਿਰੋਧ ਕਰਨਾ ਹੈ। ਅੱਜ ਆਮ ਬੰਦਾ ਜਾਂ ਕੋਈ ਵੀ ਵਿਅਕਤੀ ਹੈ ਜਿਹੜਾ, ਮੈਂ ਤੁਹਾਨੂੰ ਕਹਿ ਰਿਹਾ, ਸਿੱਧੇ ਜਾਂ ਸਿੱਧੇ ਤੌਰ ਤੇ ਸਿਆਸਤ ਨਾਲ ਵੀ ਨਹੀਂ ਨਾ ਜੁੜਿਆ, ਹਰ ਬੰਦਾ ਇਸ ਚੀਜ਼ ਦੀ ਨਿੰਦਾ ਕਰਦਾ ਪਿਆ ਕਿ ਇੱਕ 2 ਸਾਲ ਬੱਚੇ ਦੀ ਮਾਂ ਜਿਹਦਾ ਬੱਚਾ ਉਹਦੇ ਬਿਨਾਂ ਸੌਂਦਾ ਨਹੀਂ ਹੈ ਤੇ ਉਹਨੂੰ ਤੁਸੀਂ ਫੜ ਕੇ ਗ੍ਰਿਫਤਾਰ ਕੀਤਾ ਹੈ। ਪਹਿਲਾਂ 4 ਮਾਮਲੇ ਦਰਜ ਕੀਤੇ ਔਰ ਕੱਲ ਜਿਹੜਾ ਵਾ ਤੁਸੀਂ ਆ ਸਾਰਾ ਕੁਝ ਕੀਤਾ ਹੈ। ਔਰ ਰੀਜ਼ਨ ਕੀ ਸੀਗਾ ਕਿ ਇੱਕ ਬੜਾ ਹੀ ਵਧੀਆ ਜਿਹੜੀ ਹੈ ਲੋਕਾਂ ਦੀ ਰਿਸੈਪਸ਼ਨ ਮਿਲੀ ਸੀ ShiromaniAkaliDal ਨੂੰ, ਬਹੁਤ ਵਧੀਆ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ, ਕੰਚਨਪ੍ਰੀਤ ਜੀ ਨੂੰ ਪਿਆਰ ਮਿਲਿਆ ਸੀ ਤੇ ਇਦਾਂ ਸ਼ਾਇਦ ਕਿਤੇ ਡਰ ਜਾਣਗੇ ਤੇ ਹੋਰ ਜ਼ਿਆਦਾ ਚੜ੍ਹਦੀ ਕਲਾ ਦੇ ਨਾਲ ਜਿਹੜਾ ਵਾ ShiromaniAkaliDal ਆਊਗਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਉਹ ਡਟ ਕੇ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ ਦੇ ਨਾਲ ਨੇ। ਔਰ ਅੱਜ ਤੁਸੀਂ ਦੇਖ ਸਕਦੇ ਜੀ ਸਾਡੇ ਨਾਲ ਪੂਰੇ ਪਹਿਲੇ ਪਲ ਤੋਂ ਲੈ ਕੇ ਹੁਣ ਤੱਕ ਤਾਲਮੇਲ ਦੇ ਵਿੱਚ ਨੇ, ਗੱਲਬਾਤ ਕਰਦੇ ਨੇ ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜੇ ਮੇਰੇ ਆਉਣ ਦੀ ਲੋੜ ਹੈ ਤੁਸੀਂ ਦੱਸੋ, ਮੈਂ ਉਸੇ ਲਈ ਹਾਜ਼ਰ ਹੋਵਾਂਗਾ।
ਅਖੀਰਲਾ ਸਵਾਲ ਕਰਨ ਜਾ ਰਿਹਾ, ਤੁਸੀਂ ਇੱਕ ਟਾਈਮ ਇਹੋ ਜਿਹਾ ਵੀ ਰਿਹਾ ਜਦੋਂ ShiromaniAkaliDal ਲਈ ਪ੍ਰਚਾਰ ਕਰਦੇ ਰਹੇ ਪਿਛਲੀਆਂ ਚੋਣਾਂ 'ਚ ਵੀ, ਉਦੋਂ ਜਿਹੜੇ ਹੁਣ ਆਪ ਦੇ ਉਮੀਦਵਾਰ ਨੇ ਇਹਨਾਂ ਲਈ ਵੀ ਪ੍ਰਚਾਰ ਕਰਦੇ ਰਹੇ, ਪਰ ਅੱਜ ਉਹ ਉਮੀਦਵਾਰ ਤੁਹਾਡੇ ਤੇ ਗੈਂਗਸਟਰਵਾਦ ਦੇ ਇਲਜ਼ਾਮ ਲਗਾਉਂਦੇ ਆ।
ਵੇਖੋ ਜੀ, ਉਹਨਾਂ ਕੋਲ ਕੋਈ ਪੰਜਾਬ ਦਾ ਮੁੱਦਾ ਹੀ ਨਹੀਂ, ਕਿਹੜੇ ਮੁੱਦੇ ਤੇ ਇਲੈਕਸ਼ਨ ਲੜਨ? ਅਸੀਂ ਤੇ ਮੁੱਦੇ ਦੱਸ ਰਹੇ ਸਾਂ, ਆਹ ਵਿਕਾਸ ਅਸੀਂ ਕਰਵਾਇਆ ShiromaniAkaliDal ਵੇਲੇ ਤੇ ਆਹ ਅਸੀਂ ਅੱਗੇ ਕਰਵਾਵਾਂਗੇ, ਤੇ ਇਹਨਾਂ ਕੋਲ ਕੋਈ ਮੁੱਦਾ ਹੀ ਨਹੀਂ। ਤੇ ਇੱਕੋ ਮੁੱਦਾ ਹੀ ਇਹਨਾਂ ਕੋਲ ਗੈਂਗਸਟਰਵਾਦ, ਉਹੀ ਕਰਦੇ ਰਹੇ, ਹੋਰ ਤੇ ਕੋਈ ਗੱਲ ਹੀ ਨਹੀਂ। ਤੇ ਗੈਂਗਸਟਰ ਹੁਣ ਹੀ ਕਿਹਾ ਇਲੈਕਸ਼ਨ ਵਿੱਚ ਹੀ, ਪਹਿਲੋਂ ਕਿਉਂ ਨਹੀਂ ਕਿਹਾ? ਇਹ ਤੁਸੀਂ ਉਹਨਾਂ ਨੂੰ ਸਵਾਲ ਪੁੱਛੋ ਕਿ ਪਹਿਲੋਂ ਕਿਉਂ ਨਹੀਂ ਕਿਹਾ ਇਲੈਕਸ਼ਨ, ਹਾਂ, ਪਿਛਲੀਆਂ ਚੋਣਾਂ 'ਚ ਕਿਉਂ ਨਹੀਂ ਕਿਹਾ, ਹੁਣ ਹੀ ਕਿਉਂ ਕਿਹਾ ਵਾ?
ਪਿਛਲੀਆਂ ਚੋਣਾਂ 'ਚ ਕਿਉਂ ਨਹੀਂ?
ਤੇ
ਅੱਛਾ, ਇੱਕ ਮਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੀ ਹੈ ਕਿ ਉਸਦੀ ਧੀ ਦਾ ਨਾਂ ਪੂਰੀ ਦੁਨੀਆ 'ਚ ਇਸ ਵੇਲੇ ਹੈ, ਕੋਈ ਭਵਿੱਖ ਦਾ 2027 ਦਾ ਵਿਧਾਇਕ ਕਹਿ ਰਿਹਾ ਹੈ, ਕੋਈ ਉੱਭਰਦਾ ਸਿਤਾਰਾ ਕਹਿ ਰਿਹਾ ਹੈ, ਤਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਇਸ ਦ੍ਰਿਸ਼ ਨੂੰ ਕਿਸ ਤਰ੍ਹਾਂ ਦੇਖਦੇ?
ਵੇਖੋ ਜੀ, ਹੁਣ ਉਹ ਮੇਰੀ ਇਕੱਲੀ ਦੀ ਧੀ ਨਹੀਂ, ਉਹ ਪੰਜਾਬ ਦੀ ਧੀ ਬਣ ਚੁੱਕੀ ਆ ਤੇ ਪੰਜਾਬ ਦੀ ਜ਼ਿੰਮੇਵਾਰੀ ਸਾਰੀ ਬਣਦੀ ਆ ਵੀ ਉਹ ਸਰਗਰਮ ਵਰਕਰ ਵਾ, ਇੱਕ ਆਗੂ ਵਜੋਂ ਜਾਣੀ ਜਾਂਦੀ ਆ ਤੇ ਦਿੱਲੀ ਤੱਕ ਉਹਦੀ ਗੂੰਜ ਗਈ ਆ। ਤੇ ਇਸ ਕਰਕੇ ਸਰਕਾਰਾਂ ਬੁਖਲਾਹਟ ਵਿੱਚ ਆਈਆਂ ਹੋਈਆਂ ਤੇ ਹੁਣ ShiromaniAkaliDal ਨੂੰ ਉਹਦਾ ਫਿਕਰ ਵਾ ਜਾਂ ਪੰਜਾਬ ਨੂੰ ਫਿਕਰ ਵਾ, ਮੈਨੂੰ ਕੋਈ ਫਿਕਰ ਨਹੀਂ ਗਾ।
ਪਰ ਵਿਰੋਧੀਆਂ ਨੂੰ ਤੁਹਾਡੀ ਕੀ ਸਲਾਹ ਹੈ ਜਿਹੜੇ ਇਸ ਪੱਧਰ ਤੱਕ ਉਤਰੇ ਆ ਇਹ ਪਰਚੇ ਕਰਨ?
ਵਿਰੋਧੀਆਂ ਨੂੰ ਮੇਰੀ ਇਹੋ ਹੀ ਆ ਵੀ ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੂੰਗੀ ਵੀ ਧੱਕੇਸ਼ਾਹੀ ਬੰਦ ਕਰੋ। ਸਰਕਾਰ ਦੇ ਦਬਾਅ ਹੇਠ ਆ ਕੇ, ਮੈਨੂੰ ਵੀ ਪਤਾ ਪ੍ਰੈਸ਼ਰ ਵਾ ਤੁਹਾਡੇ ਉੱਤੇ, ਤੁਸੀਂ ਧੱਕੇਸ਼ਾਹੀ ਕਰ ਰਹੇ ਜੋ। ਜਦੋਂ ਪਹਿਲੋਂ ਧੱਕੇਸ਼ਾਹੀ ਪੁਲਿਸ ਮੁਲਾਜ਼ਮਾਂ ਨੇ ਕੀਤੀ ਸੀ, ਪਹਿਲਿਆਂ ਸਮਿਆਂ ਵਿੱਚ ਨੌਜਵਾਨ ਬੱਚਿਆਂ ਨੂੰ ਮਾਰਿਆ ਸੀ, ਮੁਕਾਬਲੇ ਕੀਤੇ ਸੀ, ਤੇ ਉਹਨਾਂ ਨੂੰ ਵੇਖੋ ਅੱਜ ਹੁਣ 20-20 ਸਾਲ ਬਾਅਦ ਕੈਦ ਹੋਣ ਡਈ ਜੇ। ਤੇ ਕਿਤੇ ਇਹ ਨਾ ਹੋਵੇ ਲੇਖਾ ਜੋਖਾ ਸਾਨੂੰ ਇੱਥੇ ਹੀ ਦੇਣਾ ਪੈਂਦਾ ਵਾ ਤੇ ਤੁਸੀਂ ਧੱਕੇਸ਼ਾਹੀ ਸਰਕਾਰ ਦੀ ਸ਼ਹਿ ਤੇ ਕਰ ਰਹੇ ਜੋ ਤੇ ਕੱਲ ਨੂੰ ਤੁਹਾਨੂੰ ਭੁਗਤਣਾ ਪਵੇ, ਤੁਹਾਡੇ ਬੱਚੇ ਇਸ ਤਰ੍ਹਾਂ ਹੀ ਰੋਣ ਜਿਸ ਤਰ੍ਹਾਂ ਉਹਦਾ ਬੱਚਾ ਰੋਂਦਾ ਫਿਰਦਾ ਵਾ। ਤੇ ਇਸ ਤਰ੍ਹਾਂ ਇੱਕ ਮਾਂ ਦੀ ਜਿਹੜੀ ਬਦਅਸੀਸ ਵਾ ਨਾ, ਉਹ ਰੱਬ ਦੀ ਅਰਦਾਸ ਤੋਂ ਵੱਡੀ ਹੁੰਦੀ ਜੇ, ਉੱਥੇ ਰੱਬ ਵੀ ਨਹੀਂ ਸੁਣਦਾ। ਤੇ ਇਸ ਕਰਕੇ ਮੈਂ ਚਾਹੁੰਦੀ ਹਾਂ, ਹੱਥ ਹੀ ਜੋੜਦੀ ਹਾਂ, ਕੋਈ ਬਦਅਸੀਸ ਨਹੀਂ ਦਿੰਦੀ ਵੀ ਤੁਸੀਂ ਸਰਕਾਰ ਦੀ ਸ਼ਹਿ ਤੇ ਧੱਕੇਸ਼ਾਹੀ ਨਾ ਕਰੋ ਤੇ ਸੱਚ ਦੇ ਨਾਲ ਖੜੋ ਬਸ।
ਤੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਸ ਤੋਂ ਇਲਾਵਾ ਅੰਮ੍ਰਿਤਪਾਲ ਬਾਠ ਹੋਰਾਂ ਦੀ ਮਾਤਾ ਯਾਨੀ ਕਿ ਕੰਚਨਪ੍ਰੀਤ ਦੀ ਸੱਸ ਨਾਲ ਗੱਲਬਾਤ ਕੀਤੀ, ਐਡਵੋਕੇਟ ਜਸਵਿੰਦਰ ਸਿੰਘ ਢਿੱਲੋਂ ਦੇ ਨਾਲ, ਗੌਰਵ ਵਲਟੋਹਾ ਦੇ ਨਾਲ ਗੱਲਬਾਤ ਕੀਤੀ, ਤਾਂ ਸਭ ਨੇ ਇੱਕ ਵੱਡੇ ਦੋਸ਼ ਲਗਾਏ aam aadmi party ਤੇ ਕਿ ਜਿਹੜੇ 4 ਮਾਮਲਿਆਂ ਦੇ ਵਿੱਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਨਾ ਕਰਨ ਦੇ ਆਦੇਸ਼ ਸੀ, ਅਦਾਲਤ ਦੇ ਆਦੇਸ਼ ਤੇ ਸਹਿਯੋਗ ਦਿੰਦਿਆਂ ਤਫਤੀਸ਼ 'ਚ ਸ਼ਾਮਲ ਹੋਣ ਦੇ ਲਈ ਪਹੁੰਚੀ ਸੀ, ਤਾਂ ਪੰਜਵਾਂ ਮਾਮਲਾ ਜਿਹੜਾ 11 ਨਵੰਬਰ ਨੂੰ ਥਾਣਾ ਝਬਾਲ 'ਚ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਸੇ ਵੀ ਮਹਿਲਾ ਦੇ ਹੋਣ ਦਾ ਕੋਈ ਜਿਹੜਾ ਨਾਮ ਸ਼ਾਮਲ ਨਹੀਂ ਕੀਤਾ ਗਿਆ ਸੀ, ਦੋ ਅਣਪਛਾਤੇ ਤੇ ਅੰਮ੍ਰਿਤਪਾਲ ਬਾਠ ਦੇ ਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ। ਉਹ ਸਾਰੇ ਬੇਲੇਬਲ ਚਾਰਜਿਸ ਸੀ 174 351। ਬਾਅਦ ਦੇ ਵਿੱਚ ਉਸਦੇ ਨਾਨ ਬੇਲੇਬਲ ਧਾਰਾ 111 ਜੋੜੀ ਰਹੀ, ਕੰਚਨਪ੍ਰੀਤ ਦਾ ਨਾਮ ਸ਼ਾਮਲ ਕੀਤਾ ਗਿਆ। ਪਰ ਜਿਸ ਤਰ੍ਹਾਂ ਅਕਾਲੀ ਦਲ ਨੇ ਪਹਿਲਾਂ ਐਲਾਨ ਕੀਤਾ ਸੀ, ਅੱਜ ਵੀ ਉਸੇ ਸਟੈਂਡ ਤੇ ਬਰਕਰਾਰ ਨਜ਼ਰ ਆ ਰਿਹਾ ਕਿ ਕਾਨੂੰਨੀ ਲੜਾਈ ਡਟ ਕੇ ਲੜੀ ਜਾਊ। ਪਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ ਨਸੀਹਤ ਦਿੱਤੀ ਹੈ ਕਿ ਧੱਕੇਸ਼ਾਹੀ ਨਾ ਕੀਤੀ ਜਾਵੇ, ਕਿਉਂਕਿ ਇਹੀ ਜੋ ਵਿਰੋਧੀ ਨੇ, ਕੋਈ ਟਾਈਮ ਸੀ ਜਦੋਂ ਇਹ ਅਕਾਲੀ ਦਲ 'ਚ ਸ਼ਾਮਲ ਸੀ ਔਰ ਅਕਾਲੀ ਦਲ ਦੇ ਲਈ ਇਹਨਾਂ ਦੇ ਲਈ ਇਹ ਪਰਿਵਾਰ ਪ੍ਰਚਾਰ ਕਰਦਾ ਨਜ਼ਰ ਆਇਆ ਹੈ। ਇੱਕ ਮਾਂ ਦਾ ਦੁੱਖ ਵੀ ਸਾਹਮਣੇ ਆਇਆ ਹੈ, ਜਿਸ ਦੇ ਪੁੱਤ ਨੂੰ ਇਹਨਾਂ ਝੂਠੇ ਪਰਚਿਆਂ ਦੇ ਕਾਰਨ ਪਹਿਲਾਂ ਦੇਸ਼ ਚੋਂ ਛੱਡਣਾ ਪਿਆ ਹੈ ਤੇ ਹੁਣ ਉਹੀ ਦ੍ਰਿਸ਼ ਜਿਹੜਾ ਹੈ ਮੁੜ ਤੋਂ ਜਿਹੜਾ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੈ। ਪਰ ਕਿਤੇ ਨਾ ਕਿਤੇ ਇੱਕ ਸਿਆਸੀ ਤੌਰ ਤੇ ਅਕਾਲੀ ਦਲ ਇਸ ਨੂੰ ਆਪਣੇ ਪੱਖ 'ਚ ਦੇਖਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Tarn Taran.